ਪੰਜਾਬ ਸਟੇਟ ਲਾਟਰੀ ਮਾਮਲਾ, ਇਨਾਮੀ ਰਕਮ 'ਤੇ ਦੋਸਤਾਂ ਵਿੱਚ ਤਣਾਅ। ਪੰਜਾਬ ਸਟੇਟ ਦੀ ਇੱਕ ਕਰੋੜ ਦੀ ਲਾਟਰੀ ਨੇ ਦੋਸਤੀ 'ਚ ਦਰਾਰ ਪਾ ਦਿੱਤੀ। ਮਾਮਲੇ ਅਨੁਸਾਰ, ਲਾਟਰੀ ਟਿਕਟ ਖਰੀਦਣ ਅਤੇ ਇਨਾਮੀ ਰਕਮ ਵੰਡਣ ਦੇ ਮਸਲੇ 'ਤੇ ਦੋਸਤਾਂ ਵਿੱਚ ਤੀਖੀ ਤਕਰਾਰ ਹੋ ਗਈ। ਦੋਵੇਂ ਪਾਸਿਆਂ ਨੇ ਆਪਣੇ-ਆਪਣੇ ਦਾਅਵੇ ਪੱਕੇ ਕਰਨ ਲਈ ਰਿਸ਼ਤੇਦਾਰਾਂ ਅਤੇ ਜਾਣਕਾਰਾਂ ਅੱਗੇ ਆਪਣੀ ਗੱਲ ਰੱਖੀ ਹੈ। ਸਥਾਨਕ ਲੋਕਾਂ ਵਿੱਚ ਇਸ ਮਾਮਲੇ ਨੂੰ ਲੈ ਕੇ ਕਾਫ਼ੀ ਚਰਚਾ ਹੈ ਅਤੇ ਲੋਕਾਂ ਨੇ ਸਲਾਹ ਦਿੱਤੀ ਹੈ ਕਿ ਪੈਸੇ ਲਈ ਦੋਸਤੀ ਨਾ ਤੋੜੀ ਜਾਵੇ।
ਜੀ Lottery ਨਿਕਲਣ ਦਾ ਪਤਾ ਮੈਨੂੰ ਲੱਗਿਆ ਸੀ ਜਦੋਂ, ਫਿਰ ਇਹਨੂੰ ਵੀ ਪਤਾ ਲੱਗ ਗਿਆ। ਦੀਪੇ ਰਫੂਜੀ ਦਾ ਮੁੰਡਾ ਇਹ Lottery ਲੈਣ ਮੇਰੇ ਕੋਲੇ ਆਇਆ, ਕਹਿੰਦਾ ਆਂਟੀ ਤੁਹਾਡੀ Lottery ਨਿਕਲੀ ਆ, ਮੈਨੂੰ ਦੇ ਦਿਓ, ਮੈਂ ਪੰਜਾਂ ਪੀਰਾਂ ਦੇ ਮੱਥਾ ਟਿਕਾਉਣਾ। ਮੈਂ ਇਹਦੇ ਤੇ ਧਿਜ ਕੇ Lottery ਫੜਾਤੀ। ਇਹਨੇ ਸਾਡੇ ਤੇ ਅਹਿਸਾਨ ਕੀਤਾ ਸੀ ਇਸ ਘਰ ਬਚਾਉਣ ਪਿੱਛੇ, ਸਾਢੇ ਚਾਰ ਲੱਖ ਰੁਪਏ ਸਾਨੂੰ ਦਿੱਤਾ ਸੀ ਉਸ ਟਾਈਮ ਤੇ। ਇਹਦੀ ਮੈਂ ਧੰਨਵਾਦ ਹੈ ਇਹਦੀ ਵੀ ਬਹੁਤ ਇਹਨੇ ਸਾਡਾ ਘਰ ਬਚਾਇਆ, ਸਾਨੂੰ ਘਰ ਚ ਵਾੜਿਆ ਇਹਨੇ। ਪਰ ਜਦੋਂ ਇਹਨੇ ਮੈਨੂੰ ਕਿਹਾ ਵੀ ਮੈਂ Lottery ਨਹੀਂ ਦਿੰਦਾ, ਮੇਰੇ ਘਰ ਵਾਲੇ ਨੂੰ ਅਟੈਕ ਦਾ ਦੌਰਾ ਹੋ ਗਿਆ, ਅਸੀਂ ਦਿੱਲੀ ਹਾਰਟ 'ਤੇ ਲੈ ਗਏ। ਉੱਥੇ ਸਾਨੂੰ ਪੈਸਿਆਂ ਦੀ ਲੋੜ ਸੀ। ਇਹਨੂੰ ਅਸੀਂ ਕਿਹਾ ਵੀ ਸਾਡੀ ਨੂੰ ਕੋਈ ਥੋੜ੍ਹੇ ਜਿਹੇ ਪੈਸੇ ਦੇ ਦੇ ਟਿਕਟ ਦੇ, ਵੀ ਸਾਨੂੰ ਟਿਕਟ ਫੜਾ ਦੇ ਜਾਂ ਪੈਸੇ ਥੋੜ੍ਹੇ ਦੇ ਦੇ। ਇਹਨੇ ਦੀਪੇ ਰਫੂਜੀ ਦੇ ਮੁੰਡੇ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ। ਇਹਨੇ ਮੇਰੇ ਬੱਚੇ ਨੂੰ ਧਮਕਾ ਕੇ ਥੋੜ੍ਹੇ ਜਿਹੇ ਪੈਸੇ ਦੇ ਕੇ ਇਹਨੇ ਕਿਤੇ ਸਾਈਨ ਵੀ ਕਰਾਏ ਆ ਦੀਪੇ ਰਫੂਜੀ ਦੇ ਮੁੰਡੇ ਨੇ। ਕੱਲ੍ਹ ਨੂੰ ਸਾਡੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਕੁਛ ਹੁੰਦਾ ਤੇ ਦੀਪੇ ਰਫੂਜੀ ਦਾ ਮੁੰਡਾ ਜ਼ਿੰਮੇਵਾਰ ਹੈ। ਮੇਰਾ ਧੰਨਵਾਦ ਕਾਪਟ ਸੰਘ 'ਚ ਵੀ ਹੈ। ਮੈਂ ਗਰੀਬੜੀ ਘਰਾਂ ਦੇ ਵਿੱਚ ਕੰਮ ਕਰਦੀ ਸੀ। ਇਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਦੀਪੇ ਰਫੂਜੀ ਦੇ ਮੁੰਡੇ ਨੇ ਬਹੁਤ ਹੀ ਵੱਡਾ ਧੋਖਾ ਕੀਤਾ। ਮੈਂ ਪਬਲਿਕ ਦੇ ਮਗਰ ਹੈ, ਸਾਰੇ ਮੇਰੇ ਮਗਰ ਲੱਗੋ ਵੀਰੇ, ਜਾਂ ਮੇਰੀ ਸੁਣਵਾਈ ਕਰੋ। ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਤਾਂ ਮੈਨੂੰ ਮਾਫ਼।
ਵੀਰ ਜੀ, ਜਿਹੜੀ ਇਹ Lottery ਸੀ, ਤਿੰਨ ਬੰਦਿਆਂ ਦੀ ਇਹ ਸਾਂਝੀ ਸੀਗੀ, ਜਿਹਦਾ ਕਿ ਹਿੱਸਾ ਤਿੰਨਾਂ ਦਾ ਬਰਾਬਰ ਹੋ ਚੁੱਕਿਆ ਹੈਗਾ। ਦੋ ਮਹੀਨੇ ਹੋ ਗਏ Lottery ਨਿਕਲੀ ਨੂੰ। ਬਿੱਟੂ ਕਿਸੇ ਮਗਰ ਲੱਗ ਕੇ ਸਾਨੂੰ ਬਲੈਕਮੇਲ ਕਰ ਰਿਹਾ, ਠੀਕ ਹੈ ਜੀ, ਜਿਹਦੀ ਇਨਵੈਸਟਮੈਂਟ ਚੱਲੀ ਜਾਂਦੀ ਆ।